ਰਾਂਪੁਰ ਗੁਜਰਾ ਡਿਸਟ੍ਰਿਕਟ ਸੰਗਰੂਰ ਅਲਕਾ ਡੜਬਾ ਹਾਂਜੀ ਬਾਈ ਜੀ ਆਪਾਂ ਨੂੰ ਕੀ ਦਿੱਕਤ ਸੀ ਜੀ ਵੀਰੇ ਫੀਮ ਖਾਂਦਾ ਸੀ ਪਹਿਲਾਂ ਬਸ ਫੇਰਾ ਚੂਰਾ ਪੋਸਤੇ ਆ ਗਏ ਟੋਟਿਆਂ ਤੇ ਬਿਨਾ ਪੱਛਦੇ ਟੋਟੇ ਜੂੰ ਲੱਗੇ ਚੌੜ ਚੌੜ ਚ ਲੱਗੇ ਤੇ ਮੁੜ ਕੇ ਕੋਸ਼ਿਸ਼ ਵੀ ਬਹੁਤ ਕਰੀ ਛੱਡਣ ਦੀ ਪਰ ਕੋਈ ਰਾਹ ਨਹੀਂ ਪਈ ਗੱਲ ਬਾਈ ਜੀ ਆਪਾਂ ਮਹੀਨੇ ਦੀ ਕਿੰਨੀ ਕੁ ਭੁੱਕੀ ਲੈ ਲੈਂਦੇ ਸੀ ਬਗੋ ਖਾਂਦੇ ਸੀ ਕੁ ਖਵਾਉਂਦੇ ਸੀ ਸਾਲਾ ਲੈਣ ਮੇਰੀ ਇਹ ਜੀ ਦੀ ਗੁੱਤ ਨਹੀਂ ਕਸਾਈ ਹੈ ਨਹੀਂ ਤਾਂ ਜੂ ਚੱਲੇ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ ਆਪਦੀ ਵੀ ਬਰਬਾਦੀ ਕਰਦੀ ਵੀ ਬਰਬਾਦੀ ਸਾਰਾ ਸੋਦੀ ਖਰਾਬ ਕਰਨ ਵਾਲਾ ਕੰਮ ਕਰ ਰੱਖਿਆ ਵੀ ਨਹੀਂ ਵੇ ਕਿੰਨੀ ਭੁੱਖ ਗੱਲਾਂ ਸੀ ਮਹੀਨੇ ਦੀ 2.5-3 ਕਿਲੋ ਬਾਈ ਜੀ ਨਿੱਕਲੋ ਤੇ ਬਾਈ ਜੀ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਡੀ ਸਰਸ ਪੈਕ ਯੂਜ਼ ਕਰ ਦੇਣਗੇ ਤਕਰੀਬਨ 40 42 40 ਦਿਨ ਹੋ ਗਏ ਦੇ ਲਗਭਗ ਤੇ ਬਾਈ ਜੀ ਹੁਣ ਹੁਣ ਕੋਈ ਨਸ਼ਾ ਦਾ ਯੂਜ਼ ਕਰਦੇ ਹੋ ਨਹੀਂ ਭਰਾ ਬਹੁਤ ਬਹੁਤ ਧੰਨਵਾਦ ਬਾਈ ਤੂੰ ਐ ਲਾਲੇ ਜ਼ਿੰਦਗੀ ਨਰਕ ਬਣ ਰਹੀ ਸੀ ਸਾਲੀ ਹੁਣ ਤੂੰ ਐ ਲਾਲੇ ਵੀ ਖਰਚ ਵੀ ਸੁਧਾਰ ਹੋ ਗਿਆ ਮਤਲਬ ਜੇਬ ਚ ਪੈਸਾ ਨਹੀਂ ਕਢਣਾ ਸਾਰਾ ਦਿਨ ਆਹੀ ਕੀਤਾ ਹੋ ਰਿਹਾ ਦਾ ਆ ਪਖਾਣੀ ਲੋਕਾਂ ਨੂੰ ਪਖਾਣੀ ਬੋਲਣਾ ਕੰਮ ਕਰ ਰਿਹਾ ਦਾ ਸਾਲੋ ਤੇ ਬਾਈ ਜੀ ਜਿਹੜੇ ਉਹਨਾਂ ਲੱਖਾਂ ਵੀਰ ਆਪਣੇ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬਾਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਭਰਾ ਇਹੀ ਗੱਲ ਕਹਿੰਨੇ ਆ ਵੀ ਨਿਕਲ ਜੋ ਨਰਕ ਚੋਂ ਬਤੂਆ ਲਾਲਾ ਇੱਕ ਚੌੜ ਚੌੜ ਚ ਮਸ਼ਹੂਰ ਬੁੱਤੀ ਚ ਬੰਦਾ ਲੱਗਦਾ ਉਹਦੇ ਬਾਅਦ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ ਨਾ ਘਰ ਜੋਗਾ ਨਾ ਬਾਹਰ ਜੋਗਾ ਬਤੂਆ ਲਾਲਾ ਵੀ ਜਰੂਰ ਉਸੇ ਨਿਕਲਦੇ ਵਧੀਆ ਰਹੋਗੇ ਛੱਡ ਦਿਓ ਯਾਰਾ ਕੰਜਰਖਾਨੇ ਜੋ ਨਿਕਲ ਜਾਓ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਲਸ਼ੇਰ ਕਰਨ ਵਾਸਤੇ